ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤਰੁੱਠ ਕਰਕੇ ਦਰਸਾਉਂਦੇ ਨੇ ਕਿ ਇਸ ਸੰਸਾਰ ਦੇ ਅੰਦਰ ਜੋ ਵੀ ਜਨਮਿਆ ਹੈ, ਜੋ ਉਤਪੰਨ ਹੋਇਆ ਹੈ, ਉਹਦੇ ਮਨ ਦਾ ਖਿਆਲ ਏ, ਉਹਦਾ ਵਿਚਾਰ ਏ, ਉਹ ਦੂਸਰੇ ਤੋਂ ਭੈਭੀਤ ਏ, ਡਰਦਾ ਹੈ। ਜੋ ਕੁਝ ਸੰਸਾਰ ਦੇ ਅੰਦਰ ਏ ਨਾ, ਲਗਭਗ ਸਾਰੇ ਹੀ ਡਰਦੇ ਨੇ, ਡਰ ਦੇ ਵਿੱਚ ਨੇ। ਪਸ਼ੂ ਪੰਛੀ, ਮਾਸਾਹਾਰੀ ਪੰਛੀਆਂ ਤੋਂ ਪੰਛੀ ਡਰਦੇ ਨੇ, ਪਸ਼ੂ ਸ਼ੇਰਾਂ ਆਦਿ ਤੋਂ ਡਰਦੇ ਨੇ, ਡਰ ਵਿੱਚ ਨੇ। ਫਲ ਫੁੱਲ ਪੌਦਿਆਂ ਨੂੰ ਵੀ ਡਰ ਏ, ਪਸ਼ੂ ਆਉਣਗੇ ਖਾ ਜਾਣਗੇ। ਕੀੜੇ ਮਕੌੜਿਆਂ ਨੂੰ ਡਰ ਆ, ਜਾਨਵਰ ਆਉਣਗੇ ਸਾਨੂੰ ਖਾ ਜਾਣਗੇ। ਭੈ ਦੇ ਅੰਦਰ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੰਸਾਰ ਸਾਰਾ ਹੀ ਭੈ ਦੇ ਅੰਦਰ ਏ। ਭੈ ਅੰਦਰ ਸਾਰਾ ਸੰਸਾਰ ਏ, ਭੈ ਵਿੱਚ ਸਾਰੇ ਹੀ ਜੀਵ ਵਸਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭੈ ਦੇ ਅੰਦਰ ਹੀ ਸੂਰਜ ਚੰਦ ਆ, ਭੈ ਦੇ ਅੰਦਰ ਹੀ ਨਦੀਆਂ ਵਹਿੰਦੀਆਂ ਨੇ, ਵਹਿਣ ਉਹਨਾਂ ਦੇ। ਭੈ ਤੋਂ ਬਾਹਰ ਕੋਈ ਨਹੀਂ, ਨਿਰਭਉ ਹੈ ਤੇ ਉਹ ਕੇਵਲ ਇੱਕ ਦਾਤਾ ਪਰਮਾਤਮਾ ਹੈ। ਭੈ ਅੰਦਰ ਵਹਿ ਸਦਵਾਓ, ਭੈ ਵਿੱਚ ਚੱਲੇ ਲਖ ਦਰਿਆਓ, ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਮਹਾਰਾਜ ਉੱਥੇ ਹੀ ਇਹ ਬਚਨ ਕਰਦੇ ਆ, ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਸਾਰਿਆਂ ਦੇ ਸਿਰ ਤੇ ਲੇਖ ਏ, ਸਾਰੇ ਭੈ ਵਿੱਚ। ਭੈ ਤੋਂ ਰਹਿਤ ਉਹ ਆ ਜਿਹੜਾ ਨਿਰੰਕਾਰ ਆਕਾਰ ਤੋਂ ਵੀ ਰਹਿਤ ਹੈ। ਜਿੰਨੇ ਆਕਾਰ ਇਹਨਾਂ ਆਕਾਰ ਧਾਰੀਆਂ ਨੂੰ ਭੈ ਆ, ਬਿਨਸਣ ਦਾ, ਘਟਣ ਦਾ, ਦੁੱਖ ਦਾ। ਜਿਹੜਾ ਹੈ ਹੀ ਨਿਰਆਕਾਰ, ਜਿਹਦਾ ਵਜੂਦ ਨਹੀਂ, ਆਕਾਰ ਨਹੀਂ, ਉਹਨੂੰ ਦੁੱਖ ਕੀ ਕਰੇਗਾ, ਉਹਨੂੰ ਅਗਨੀ ਕੀ ਕਰੇਗੀ, ਉਹਨੂੰ ਪਾਣੀ ਕੀ ਕਰੇਗਾ, ਉਹਨੂੰ ਤਸਕਰ ਕੀ ਕਰੇਗਾ।
ਉਹ ਨਿਰਆਕਾਰ ਏ, ਉਹ ਨਿਰਆਕਾਰ ਜਿਹੜਾ ਹੈ ਉਹ ਭੈ ਤੋਂ ਰਹਿਤ ਏ। ਤੇ ਜੇ ਨਿਰਆਕਾਰ ਨੂੰ ਜਪੇ, ਸੰਸਾਰ ਵਿੱਚ, ਸਰੀਰ ਵਿੱਚ, ਪਰਿਵਾਰ ਵਿੱਚ ਰਹਿ ਕੇ ਤੇਰਾ ਭਉ ਮਿਟ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਪ੍ਰਭੂ ਨੂੰ ਜਪੇਗਾ ਤੇ ਸਾਰੇ ਭੈ ਮਿਟ ਜਾਣਗੇ, ਤੂੰ ਨਿਰਭਉ ਨਾਲ ਜਿਉਵੇਂਗਾ, ਤੂੰ ਨਿਰਭਉ ਨਾਲ ਜੁੜ ਜਾਵੇਂਗਾ। ਨਿਰਭਉ ਤਦੋਂ ਹੀ ਹੋਵੇਂਗਾ ਜਦੋਂ ਵੈਰ ਤੋਂ ਰਹਿਤ ਹੋਵੇਂਗਾ। ਨਿਰਵੈਰ, ਨਿਰਭਉ, ਨਿਰਵੈਰ, ਇਹ ਦੋਨੇ ਗੁਣ ਧਾਰਨ ਕਰ ਆਪਣੇ ਅੰਦਰ। ਤੇ ਗੁਣ ਦੋਨੇ ਕਿੱਥੋਂ ਮਿਲਣ? ਅੱਛੇ ਗੁਣ ਕਿੱਥੋਂ ਮਿਲਣੇ? ਮਿਲਦੇ ਨੇ ਪ੍ਰਭੂ ਕੋਲੋਂ। ਅੱਛਾਈ ਪ੍ਰਭੂ ਕੋਲੋਂ ਮਿਲ ਰਹੀ ਹੈ। ਕੋਈ ਉਪਰਾਲਾ ਨਹੀਂ ਕਰਨਾ ਪਏਗਾ, ਗੁਰੂ ਕੋਲ ਆ ਜਾ, ਇਹ ਗੁਣ ਚੰਗਿਆਈਆਂ ਆਪਣੇ ਆਪ ਪ੍ਰਾਪਤ ਹੋ ਜਾਣਗੀਆਂ। ਗੁਰੂ ਕੋਲ ਆ ਤੇ ਪ੍ਰਭੂ ਦੀ ਸ਼ਰਨ ਵਿੱਚ ਆਵੇਂ, ਭੈ ਸਾਰੇ ਖਤਮ ਹੋ ਜਾਣਗੇ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇ ਡਰ ਹੈ ਜੀਵਨ ਦਾ ਔਰ ਡਰ ਹੈ ਸੰਸਾਰ ਦੇ ਅੰਦਰ ਆਬਰੂ ਦਾ, ਧਨ ਦਾ, ਤਨ ਦਾ, ਪ੍ਰਭੂ ਕੋਲ ਆ, ਡਰ ਮੁੱਕ ਜਾਵੇਗਾ। ਤਿੰਨ ਜਗ੍ਹਾਵਾਂ ਤੇ ਲਗਭਗ ਖਤਰਾ ਹੁੰਦਾ ਹੈ। ਤਨ ਬਿਨਸ ਜਾਏਗਾ, ਤਨ ਦਾ ਬਿਨਸਣ ਦਾ ਭੈ, ਡਰ, ਖਤਰਾ। ਤਨ ਬਿਨਸ ਜਾਏਗਾ, ਤਨ ਲੁੱਟਿਆ ਪੁੱਟਿਆ ਨਾ ਜਾਏ, ਤਨ ਅਜ਼ਾਈਂ ਨਾ ਚਲਾ ਜਾਏ, ਤਨ ਨੂੰ ਕੋਈ ਲੁਟੇਰਾ ਲੁੱਟ ਕੇ ਨਾ ਲੈ ਜਾਏ, ਕੋਈ ਠੱਗ ਠੱਗ ਕੇ ਨਾ ਲੈ ਜਾਵੇ, ਠੱਗੀ ਨਾ ਮਾਰ ਜਾਵੇ। ਤੀਜਾ ਹੈ ਤਨ, ਔਰ ਤਨ ਦੀ ਇੱਜ਼ਤ ਆਬਰੂ ਜਿਹੜੀ ਹੈ ਇਹ ਬਰਬਾਦ ਨਾ ਹੋ ਜਾਵੇ, ਕੋਈ ਮਿੱਟੀ 'ਚ ਨਾ ਮਿਲਾ ਦੇਵੇ, ਇਹਦੀ ਇੱਜ਼ਤ ਬਣੀ ਰਹੇ। ਇਹ ਤਿੰਨ ਥਾਵਾਂ ਤੇ ਮਨੁੱਖ ਨੂੰ ਖਤਰਾ ਹੈ, ਚੌਥੀ ਜਗ੍ਹਾ ਨਹੀਂ ਹੈ ਬਾਹਰੀ ਤੌਰ ਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਾਹਰ ਦੇ ਖਤਰੇ ਤੋਂ ਬਚਣ ਲਈ ਪ੍ਰਬੰਧ ਕਰ ਲਏ ਨੇ, ਬਾਡੀਗਾਰਡ ਰੱਖ ਲਏ ਨੇ, ਹੋਰ ਸੁਰੱਖਿਅਤਤਾ ਬਹਾਲ ਕਰ ਲਈਆਂ ਨੇ। ਉਹ ਤੇਰਾ ਅੰਦਰ ਲੁੱਟਿਆ ਜਾ ਰਿਹਾ ਹੈ, ਤੇਰੇ ਅੰਦਰ ਲੋਟੂ ਬੈਠੇ ਨੇ, ਅੰਦਰ ਚੋਰ ਚੁਰਾਉਣ ਲਈ ਬੈਠੇ ਨੇ। ਕਦੇ ਉਹਦੇ ਲਈ ਸਾਵਧਾਨ ਹੋਏ ਹੈ? ਕਦੇ ਉਹਦੇ ਲਈ ਸੋਚਿਆ? ਅੰਦਰ ਤੇਰਾ ਲੁੱਟਿਆ ਪੁੱਟਿਆ ਜਾ ਰਿਹਾ ਹੈ।
ਉਹਨਾਂ ਤੋਂ ਸਾਵਧਾਨ ਹੋ, ਉੱਥੇ ਪਹਿਰੇਦਾਰ ਬਣ ਕੇ ਖੜ੍ਹ। ਇਹ ਤੇਰੇ ਅੰਦਰ ਦੀ ਦੁਨੀਆ ਨਾ ਲੁੱਟਣ, ਅੰਦਰੋਂ ਨਾਮ ਦਾ ਧਨ ਜਿਹੜਾ ਕਮਾਈ ਕਰਦਾ ਹੈ ਨਾ, ਉਹ ਅਜ਼ਾਈਂ ਨਾ ਇਹਨਾਂ ਵਿੱਚ ਚਲਾ ਜਾਏ। ਇਹ ਅੰਦਰ ਦੀ ਪਹਿਰੇਦਾਰੀ, ਲੋਕ ਪਰਲੋਕ ਦੀ ਪਹਿਰੇਦਾਰੀ ਉਦੋਂ ਹੁੰਦੀ ਆ ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਪ੍ਰਭੂ ਦੀ ਸ਼ਰਨ ਵਿੱਚ ਆ ਜਾਵੇ, ਫਿਰ ਸੁੱਖ ਨੇ, ਦੁੱਖ ਦੂਰ ਹੋ ਜਾਂਦੇ। ਸੱਚੀ ਸਰਕਾਰ ਇਹ ਬਚਨ ਵੀ ਕਰਦੇ ਨੇ, ਜੋ ਸੁਖ ਕੋ ਚਾਹੈ ਸਦਾ ਸਰਣ ਰਾਮ ਕੀ ਲੇਹ। ਸਦੀਵ ਕਾਲੀ ਸੁਖ ਚਾਹੁਣਾ ਹੈ, ਸਦੀਵੀ ਸੁਖ ਚਾਹੁਣਾ ਹੈ, ਸਦੀਵੀ ਸੁਖ ਹੈ ਜਿਹਦੇ 'ਚ ਕਦੇ ਦੁੱਖ ਨਾ ਆਵੇ, ਉਹ ਸੁੱਖ ਹੈ ਪ੍ਰਭੂ ਦੀ ਸ਼ਰਨ ਵਿੱਚ ਆ ਕੇ। ਉਹ ਆ ਪ੍ਰਭੂ ਦਾ ਨਾਮ ਜਪਣ ਨਾਲ ਨਾ ਲੋਕ ਵਿੱਚ ਦੁੱਖ ਹੈ, ਨਾ ਪਰਲੋਕ ਵਿੱਚ ਦੁੱਖ ਹੈ। ਇੱਥੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਦੋਂ ਪ੍ਰਭੂ ਦੀ ਸ਼ਰਨ ਵਿੱਚ ਆਉਂਦਾ ਹੈ, ਜੋ ਸਰ ਸੋ ਕੋ ਚਾਹੈ ਸਦਾ ਸਰਣ ਰਾਮ ਕੀ ਲੇਹ, ਉਹ ਰਮੇ ਹੋਏ ਰਾਮ ਵਾਹਿਗੁਰੂ ਦੀ ਸ਼ਰਨ ਲੈਂਦਾ ਹੈ। ਰਾਮ ਨਾਮ ਭਗਵਾਨ ਦਾ, ਵਾਹਿਗੁਰੂ ਦਾ, ਅਕਾਲ ਪੁਰਖ ਵਾਹਿਗੁਰੂ ਦਾ ਹੈ। ਮਤ ਜਾਣਾ ਬਈ ਜਿਹੜਾ ਤ੍ਰੇਤੇ ਯੁੱਗ ਦਾ ਅਵਤਾਰੀ ਮਹਾਂਪੁਰਸ਼ ਉਹਦਾ ਨਾਮ ਹੈ, ਉਹਦਾ ਨਾਮ ਵੀ ਗੁਰੂ ਗ੍ਰੰਥ ਸਾਹਿਬ ਚ ਆਇਆ ਹੈ ਰਾਮਚੰਦਰ ਕਰਕੇ। ਔਰ ਉਹਦਾ ਨਾਮ ਉੱਥੇ ਵੀ ਆਇਆ ਜਿੱਥੇ ਰੋਵੈ ਰਾਮ ਨਿਕਾਲਾ ਭਇਆ, ਉੱਥੇ ਰਾਮਚੰਦਰ ਲਈ ਆਇਆ, ਸੀਤਾ ਲਖਮਨ ਵਿਛੜ ਗਿਆ। ਔਰ ਰਾਮਚੰਦਰ ਕਰਕੇ ਉਹਦਾ ਬਹੁਤਾਤ ਅੰਦਰ ਨਾਮ ਆਇਆ ਹੈ। ਔਰ ਪਿਆਰਿਓ, ਇੱਥੋਂ ਪਹਿਲਾਂ ਕਿ ਉਦੋਂ ਪਹਿਲਾਂ ਰਾਮ ਨਹੀਂ ਸੀ ਤ੍ਰੇਤੇ ਯੁੱਗ ਤੋਂ, ਤੇ ਸਤਯੁਗੀ ਭਗਤ ਜਿਹੜੇ ਸੀ ਔਰ ਪ੍ਰਹਿਲਾਦ ਵਰਗੇ ਤਾਂ ਰਾਮ ਰਾਮ ਜਪਦੇ ਸੀ, ਉਦੋਂ ਰਾਮ ਕਿੱਥੋਂ ਆ ਗਿਆ ਸੀ ਬਈ? ਉਹ ਸੀ ਰਮਿਆ ਹੋਇਆ ਰਾਮ, ਵਾਹਿਗੁਰੂ, ਅੱਲਾ, ਖੁਦਾ, ਅਕਾਲ ਪੁਰਖ, ਨਿਰਆਕਾਰ, ਜੋਤੀ ਸਰੂਪ। ਉਹ ਜਿਹੜਾ ਰਾਮ ਤੋਂ ਭਾਵ ਸੀ ਰਮਿਆ ਹੋਇਆ, ਹਰ ਰਗੁ ਰੇਸ਼ੇ ਅੰਦਰ, ਹਰ ਕਤਰੇ ਅੰਦਰ, ਹਰ ਜ਼ਰਰੇ ਜ਼ਰਰੇ ਵਿੱਚ ਸਮਾਇਆ ਤੇ ਹਰ ਰਗੁ ਰੇਸ਼ੇ ਵਿੱਚ, ਰਗ ਰਗ ਵਿੱਚ ਰਮਿਆ। ਤੇ ਮਾਇਆ ਜਿਹੜੀ ਆ ਨਾ, ਉਹਦੇ ਤੇ ਫਿਰ ਪ੍ਰਭਾਵ ਨਹੀਂ ਪਾ ਸਕਦੀ, ਉਹਨੂੰ ਛਲ ਵਿੱਚ ਨਹੀਂ ਲਿਆ ਸਕਦੀ। ਉਹ ਰਾਮ ਜਿਹਨੂੰ ਮਹਾਰਾਜ ਕਹਿੰਦੇ ਆ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਿਹੜਾ ਸਤਪੁਰਖ ਆ ਨਾ, ਉਹ ਉਹਦਾ ਹੀ ਨਾਮ ਜਪਾਉਂਦਾ ਹੈ, ਆਪਣਾ ਨਹੀਂ। ਜਿਹੜਾ ਆਪਣਾ ਨਾਮ ਜਪਾਉਣ ਲੱਗ ਪਏ, ਆਪਣੀ ਅਹਿਮੀਅਤ ਜਨਾਉਣ ਲੱਗ ਪਵੇ, ਸਮਝ ਲੈਣਾ ਇਹ ਭਗਵਾਨ ਦਾ ਭਗਤ ਨਹੀਂ ਹੈ, ਪਰਮਾਤਮਾ ਦਾ ਭਗਤ ਨਹੀਂ ਹੈ। ਉਹ ਰਮਿਆ ਹੋਇਆ ਰਾਮ, ਅਕਾਲ ਪੁਰਖ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਜਿਹੜਾ ਰਾਮ ਏ ਉਹਨੂੰ ਜਪਦਿਆਂ ਹੋਇਆਂ, ਆਰਾਧਦਿਆਂ ਹੋਇਆਂ ਪ੍ਰਭੂ ਦੀ ਸ਼ਰਨ ਵਿੱਚ ਆ, ਤੇਰੇ ਚਿੱਤ ਵਿੱਚ ਵਾਸਾ ਹੋਵੇ, ਉਸ ਰਾਮ ਦੀ ਸ਼ਰਨ ਲੈ। ਜੋ ਸੋ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਉਹਦੀ ਭਗਵਾਨ ਦੀ ਸ਼ਰਨ ਲੈ ਤੇ ਉਹਦੀ ਸ਼ਰਨ ਵਿੱਚ ਆ ਕੇ ਤੇਰੇ ਅੰਦਰੋਂ ਬੇਨਤੀ ਹੋਵੇ, ਸ਼ਰਨ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਮਹਾਰਾਜ ਸ਼ਰਨ ਆਇਆਂ ਦੀ ਰੱਖ ਲਵੀਂ, ਬਚਾ ਲਵੀਂ, ਤੇਰੀ ਸ਼ਰਨ ਵਿੱਚ ਆਏ। ਤੇ ਫਿਰ ਉਹ ਗਲਵਕੜੀ ਅੰਦਰ ਗੁਰੂ ਲੈਂਦਾ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਬਚਨ ਕਰਦੇ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਪ੍ਰਭੂ ਦੀ ਸ਼ਰਨ ਵਿੱਚ ਆਇਆ ਭੈ ਡਰ ਜਿੰਨੇ ਨੇ ਸਗਲ ਸਾਰੇ ਲੋਕ ਦੇ, ਪਰਲੋਕ ਦੇ, ਤਨ ਦੇ, ਧਨ ਦੇ, ਇੱਜ਼ਤ ਆਬਰੂ ਦੇ, ਬੇਰੁਖੀ ਦੇ, ਬੇਇਤਫਾਕੀ ਦੇ, ਸਭ ਜਿਹੜੇ ਲਾਥੇ ਲਹਿ ਗਏ। ਸ਼ਰਨ ਵਿੱਚ ਜਿਹੜਾ ਆਉਂਦਾ ਹੈ ਉਹ ਨਾਮ ਤੇ ਆਉਂਦਾ ਹੈ। ਸ਼ਰਨ ਵਿੱਚ ਜਿਹੜਾ ਆਉਂਦਾ ਹੈ ਸੁਰਤ ਨੂੰ ਸ਼ਬਦ ਨਾਲ ਮਿਲਾਉਂਦਾ ਹੈ। ਸ਼ਰਨ ਵਿੱਚ ਜਿਹੜਾ ਆਉਂਦਾ ਹੈ ਉਹ ਸੰਬੰਧ ਸਤਿਗੁਰੂ ਨਾਲ ਜੋੜਦਾ ਹੈ। ਸੰਸਾਰ ਵੱਲੋਂ ਬਿਰਤੀਆਂ ਨੂੰ ਉਥਾਨ ਕਰਕੇ ਸ਼ਬਦ ਦੀ ਸ਼ਰਨ ਮਨ ਬਾਣੀ ਨੂੰ ਕਰਕੇ ਹੋ ਜਾਂਦਾ ਹੈ, ਸਰੀਰਕ ਤੌਰ ਤੇ ਬਾਹਰੋਂ ਵੀ। ਮਹਾਰਾਜ ਕਹਿੰਦੇ ਉਹਦੇ ਸਾਰੇ ਦੁੱਖ ਲਾਥੇ, ਦੁੱਖ ਖਤਮ ਹੋ ਜਾਂਦੇ ਆ। ਮਹਾਰਾਜ ਕਹਿੰਦੇ ਫਿਰ ਦੁੱਖ ਬਿਨਸੇ, ਬਿਨਸੇ ਮਾਅਨਾ ਹੁੰਦਾ ਨਾਸ਼ ਹੋਣਾ। ਨਾਨਕ ਭਗਤਾ ਸਦਾ ਵੇਗਾਸ, ਵੇਗਾਸ ਮਾਇਨਾ ਖੁਸ਼ੀ ਹੁੰਦੀ, ਖੇੜਾ ਹੁੰਦਾ ਹੈ। ਜਿਹੜੇ ਭਗਤੀ ਕਰਦੇ ਆ, ਬੇਸ਼ੱਕ ਉਹ ਥੋੜ੍ਹੀ ਕਰਦੇ ਆ, ਬੇਸ਼ੱਕ ਉਹ ਬਹੁਤੀ ਕਰਦੇ ਆ, ਪਰ ਹੈ ਤਾਂ ਗਿਣਤੀ 'ਚ ਨਾ, ਹੈ ਤਾਂ ਲਾਈਨ 'ਚ ਨਾ। ਕੋਈ ਬੱਚਾ ਅੱਵਲ ਨੰਬਰ ਤੇ ਆਉਂਦਾ, ਪਹਿਲੇ ਨੰਬਰ ਤੇ ਆਉਂਦਾ ਪੜ੍ਹਾਈ 'ਚ, ਉਹ 99%, 100% ਲੈ ਕੇ ਪਾਸ ਹੁੰਦਾ ਹੈ। ਇੱਕ ਮਸਾਂ ਮਸਾਂ ਪਾਸ ਹੁੰਦਾ ਹੈ ਤੇ ਇੱਕ ਮੇਰੇ ਵਰਗਾ ਕਈ ਵਾਰ ਫੇਲ ਵੀ ਹੋ ਜਾਂਦਾ ਹੈ। ਹੁਣ ਹੈ ਤਾਂ ਵਿਦਿਆਰਥੀ ਨਾ, ਪੜ੍ਹ ਤਾਂ ਰਿਹਾ ਹੈ ਨਾ, ਚੱਲ ਤਾਂ ਰਿਹਾ ਹੈ ਨਾ, ਅੱਜ ਨਹੀਂ ਕੱਲ੍ਹ ਪਾਸ ਹੋਵੇਗਾ, ਕੱਲ੍ਹ ਪਾਸ ਹੋਵੇਗਾ, ਫਿਰ ਚੰਗੀ ਪੋਜੀਸ਼ਨ ਹਾਸਲ ਕਰੇਗਾ, ਇੱਕ ਦਿਨ ਆਸ ਹੈ ਪਹਿਲੇ ਨੰਬਰ ਤੇ ਵੀ ਜਾਏਗਾ।
ਜਿਹੜਾ ਅਜੇ ਪੜ੍ਹਨ ਹੀ ਨਹੀਂ ਲੱਗਿਆ, ਸਕੂਲ ਵਿਦਿਆਲੇ ਜਾਣ ਹੀ ਨਹੀਂ ਲੱਗਿਆ, ਉਹਦੀ ਕੀ ਆਸ ਹੈ? ਮੇਰੀ ਤਰ੍ਹਾਂ ਗੱਲਾਂ ਹੀ ਆ ਨਾ, ਜਿੰਨੀਆਂ ਮਰਜ਼ੀ ਮਾਰੀ ਜਾਵੇ, ਪੜ੍ਹਾਈ ਐ ਹੁੰਦੀ, ਐ ਹੁੰਦੀ, ਆਹ ਹੁੰਦਾ, ਉਹ ਹੁੰਦਾ। ਜਿਹੜਾ ਚੱਲ ਪਿਆ, ਬੇਸ਼ੱਕ ਉਹ ਥੋੜ੍ਹਾ ਜਪਣ ਲੱਗ ਪਿਆ, ਥੋੜ੍ਹਾ ਸਮਾਂ ਸੰਗਤ 'ਚ ਆਉਣ ਲੱਗ ਪਿਆ, ਥੋੜ੍ਹੀ ਸੇਵਾ ਕਰਨ ਲੱਗ ਪਿਆ, ਥੋੜ੍ਹਾ ਥੋੜ੍ਹਾ ਉਹਦਾ ਸੰਬੰਧ ਗੁਰੂ ਨਾਲ ਜੁੜਨ ਲੱਗ ਪਿਆ, ਭਾਵਨਾਵਾਂ ਸੰਯੁਕਤ ਹੋ ਕੇ ਗੁਰੂ ਦੀ ਸੇਵਾ ਨੂੰ, ਗੁਰੂ ਦੇ ਬਚਨਾਂ ਨੂੰ ਸਮਰਪਿਤ ਹੋਣ ਲੱਗ ਪਿਆ, ਇੱਕ ਦਿਨ ਪੂਰਾ ਹੋ ਜਾਏਗਾ, ਪੂਰਾ ਹੋ ਜਾਏਗਾ। ਮਤ ਉਹਨੂੰ ਠੋਕਰਾਂ ਮਾਰੀਏ, ਇਹ ਤਾਂ ਐਂ ਹੀ ਕਰਦਾ ਹੈ, ਤਾਂ ਇੰਨਾ ਕੀ ਕਰ, ਨਹੀਂ, ਉਹ ਅਜੇ ਚੱਲਿਆ ਹੈ, ਉਹਦੇ ਲਈ ਅੜਚਨ ਪੈਦਾ ਨਾ ਕਰੋ, ਕਰ ਸਕਦੇ ਉਹਦੀ ਹੌਸਲਾ ਅਫਜ਼ਾਈ ਕਰੋ। ਬਹੁਤ ਅੱਛਾ ਹੈ, ਬਹੁਤ ਚੰਗਾ ਕਰ ਰਿਹਾ ਹੈ, ਬਹੁਤ ਵਧੀਆ ਹੈ। ਇੱਕ ਵਾਰ ਨਾ ਮੈਨੂੰ ਇੱਕ ਸੱਜਣ ਨੇ ਇੱਥੇ ਸਵਾਲ ਕਰ ਦਿੱਤਾ, ਕਹਿੰਦਾ ਜੀ ਲੋਕ ਬਾਜ਼ਾਰ ਨੂੰ ਲੰਘਦੇ ਆ, ਉੱਥੋਂ ਤੁਰੇ ਜਾਂਦੇ, ਬਾਹਰੋਂ ਗਲੀ ਚੋਂ ਹੀ ਮੱਥਾ ਟੇਕ ਜਾਂਦੇ, ਇਹਨਾਂ ਦੇ ਪੱਲੇ ਕੀ ਪੈਣਾ? ਮੈਂ ਕਿਹਾ ਤੇਰਾ ਭਲਾ ਹੋ ਜੇ ਤੇਰਾ ਸੀ। ਮੈਂ ਕਿਹਾ ਕੱਲ੍ਹ ਨੂੰ ਤਾਂ ਤੂੰ ਕਹੇਂਗਾ ਜਿਹੜਾ ਇੱਥੇ ਆਣ ਕੇ ਮੱਥਾ ਟੇਕਦਾ ਫਿਰ ਇੱਥੇ ਮੱਥੇ ਵਾਲੇ ਤੇ ਚੱਲ ਪਏਗਾ, ਫਿਰ ਝੁਕਣ ਵਾਲੇ ਤੇ ਚੱਲ ਪਏਗਾ। ਮੈਂ ਕਿਹਾ ਇਹਦਾ ਪੋਜੀਟਿਵ ਪੱਖ ਲੈ, ਤੂੰ ਮੈਂ ਨੈਗੇਟਿਵ ਹੀ ਸੋਚ ਰੱਖ ਕੇ ਬੈਠਾ ਹੈ। ਜਿਹੜਾ ਤੁਰਿਆ ਜਾਂਦਾ ਉਹਨੂੰ ਗੁਰੂ ਘਰ ਦਿਸ ਪਿਆ, ਉਹਦਾ ਸਿਰ ਝੁਕ ਗਿਆ ਹੈ, ਇਹਦਾ ਮਤਲਬ ਉਹਦੇ ਅੰਦਰ ਸ਼ਰਧਾ ਪ੍ਰੇਮ ਗੁਰੂ ਪ੍ਰਤੀ ਹੈ, ਉਹਦੇ ਕਿਸੇ ਨਾ ਕਿਸੇ ਕੋਨੇ ਵਿੱਚ ਗੁਰੂ ਪ੍ਰਤੀ ਸ਼ਰਧਾ ਹੈ। ਤੇ ਉਹਦੀ ਹੌਸਲਾ ਅਫਜ਼ਾਈ ਕਰ, ਬਈ ਸੱਜਣਾ ਬੜਾ ਚੰਗਾ ਲੱਗਾ ਮੈਨੂੰ, ਤੂੰ ਮੱਥਾ ਟੇਕਿਆ, ਮਹਾਰਾਜ ਨੂੰ ਟੇਕਿਆ, ਤੇਰੇ ਅੰਦਰ ਗੁਰੂ ਦੀ ਕਿਰਪਾ ਵਰਸੇ, ਤੂੰ ਗੁਰੂ ਦੇ ਕੋਲ ਆਇਆ ਕਰ। ਜਾਂਦਾ ਜਾਂਦਾ ਅੱਜ ਉਹ ਕੋਲ ਆਏਗਾ, ਕੱਲ੍ਹ ਉਹ ਸੰਗਤ 'ਚ ਬੈਠੇਗਾ, ਫਿਰ ਸੰਗਤ 'ਚ ਗੁਰੂ ਕੀ ਗੱਲ ਸੁਣੇਗਾ, ਫਿਰ ਹਿਰਦੇ 'ਚ ਗੱਲ ਉਤਰੇਗੀ, ਇੱਕ ਦਿਨ ਉਹ ਜਪਣ ਲੱਗ ਪਏਗਾ, ਮਾਰਗ ਤੇ ਚੱਲਣ ਲੱਗ ਪਏਗਾ। ਜਦੋਂ ਪਹਿਲਾਂ ਹੀ ਅਸੀਂ ਇਹੋ ਜਿਹੀਆਂ ਟੁੱਚਰਾਂ ਮਾਰਨ ਲੱਗ ਜਾਂਦੇ ਇਹਨਾਂ ਦੀ, ਉਦੋਂ ਉਹ ਕਹਿੰਦਾ ਛੱਡੋ ਯਾਰ, ਇਹ ਅੱਗੇ ਗਿਆ ਪਤਾ ਨਹੀਂ ਕੀ ਕਰੇਗਾ। ਸਾਡੀ ਲੈ ਦੇ ਕੇ ਫਿਤਰਤ ਇਹ ਆ, ਸਾਡੇ ਸਮਝਾਉਣ ਦਾ ਤਰੀਕਾ, ਅਸੀਂ ਸਮਝਾਉਣਾ ਤਾਂ ਗੱਲ ਚੰਗੀ ਚਾਹੁੰਦੇ ਹੁੰਦੇ ਹਾਂ, ਪਰ ਤਰੀਕਾ ਸਾਡਾ ਗਲਤ ਹੁੰਦਾ ਹੈ। ਗੱਲ ਸਹੀ ਹੁੰਦੀ ਆ ਉਹ, ਪਰ ਤਰੀਕਾ ਗਲਤ ਹੁੰਦਾ ਹੈ। ਮਿਲਣਾ ਜਪ ਕੇ ਹੀ ਹੈ, ਮੈਂ ਤੁਰਨਾ ਉਹ ਮਾਰਗ ਤੇ ਜਪ ਕੇ ਹੀ ਹੈ, ਪਰ ਉਹਨੂੰ ਨੇੜੇ ਤਾਂ ਲਿਆ, ਉਹਨੂੰ ਰਸਤੇ ਦੇ ਨੇੜੇ ਤਾਂ ਆਉਣ ਦੇ, ਫੇਰ ਹੀ ਉਹ ਰਸਤੇ ਤੇ ਚੱਲੇਗਾ ਨਾ। ਅਜੇ ਉਹਨੇ ਊੜਾ ਐੜਾ ਪੜ੍ਹਿਆ ਨਹੀਂ ਤੇ ਤੂੰ ਉਹਨੂੰ ਲੈਸਨ PhD ਦਾ ਸਿਖਾਉਣ ਲੱਗ ਪਿਆ, ਉਹਦੀ ਸਮਝ ਕੀ ਆਵੇਗਾ? ਸ਼ੁਰੂਆਤ ਊੜੇ ਐੜੇ ਤੋਂ ਕਰਨੀ ਪੈਣੀ, ਕਹਿ ਖੈ ਤੋਂ ਕਰਨੀ ਪੈਣੀ, ABC ਤੋਂ ਕਰਨੀ ਪੈਣੀ ਹੈ, ਫਿਰ ਜਾ ਕੇ ਗੱਲ ਬਣੇਗੀ। ਖੈਰ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁੱਖ ਬਿਨਸੇ ਸੁਖ ਪਾਇਆ, ਦੁੱਖ ਸਾਰੇ ਵਿਨਾਸ਼ ਹੋ ਗਏ।
ਕਦੋਂ? ਜਦੋਂ ਮਹਾਰਾਜ ਦਾ ਨਾਮ ਸੁਣਿਆ ਤੇ ਅੰਦਰ ਵਸਾਇਆ। ਅੰਦਰ ਜਾਪ ਪਾਪਾਂ ਕਰਕੇ ਤਪਦਾ ਹੈ, ਪਾਪਾਂ ਕਰਕੇ ਦੁਖੀ ਹੈ, ਅੰਦਰ ਜਾਪ ਤੇ ਪਾਪ ਬਾਹਰ, ਦੁੱਖ ਬਾਹਰ। ਦਵਾਈ ਅੰਦਰ ਤੇ ਦੁੱਖ ਬਾਹਰ ਸਰੀਰੋਂ। ਦਵਾਈ ਪ੍ਰਭੂ ਦਾ ਨਾਮ ਹੈ, ਉਹ ਅੰਦਰ ਉਤਰੇ। ਜੇ ਅਜੇ ਸ਼ਰਧਾ ਨਹੀਂ ਬਣੀ ਬਾਣੀ ਪੜ੍ਹਨੇ, ਪ੍ਰੇਮ ਉਤਪੰਨ ਨਹੀਂ ਹੋਇਆ, ਸੱਚ ਜਾਣਨਾ ਜੇ ਦਵਾਈ ਅੰਦਰ ਨਹੀਂ ਗਈ। ਮੁਖ 'ਚ ਰੱਖੀ ਬੈਠੇ ਆ, ਮੁਖ 'ਚ। ਕਈ ਵਾਰ ਜਵਾਕ ਹੁੰਦੇ ਨਾ, ਕਈ ਵਾਰ ਤੁਸੀਂ ਵੀ ਦੇਖਿਆ ਹੋਊ, ਮੈਂ ਵੀ ਇੱਕ ਵਾਰ ਦੇਖਿਆ, ਮਾਂ ਨੇ ਨੱਕ ਘੁੱਟਿਆ, ਮੂੰਹ 'ਚ ਗੋਲੀ ਪਾਈ, ਦਵਾਈ ਪਾਈ, ਪਾਣੀ ਉਹਨੇ ਜਵਾਕ ਨੇ ਲੰਘਾ ਲਿਆ ਤੇ ਗੋਲੀ ਜਿਹੜੀ ਸੀ ਪਾਸੇ ਦੰਦਾਂ ਨਾਲ ਲਾ ਲਈ, ਜਦੋਂ ਪਾਸੇ ਉਹਨੇ ਕੱਢ ਕੇ ਬਾਹਰ ਮਾਰੀ। ਸਾਡਾ ਵੀ ਨਾ ਬਹੁਤਾਤ ਅੰਦਰ ਇਹੀ ਹਾਲਾਤ ਨੇ। ਅਸੀਂ ਵੀ ਨਿਤਨੇਮ ਜ਼ਬਾਨ ਦੁਆਰਾ ਹੀ, ਜ਼ਬਾਨ ਤੇ ਹੀ ਕਰਨੇ ਆ। ਜਿਹੜੀ ਚੀਜ਼ ਜ਼ਬਾਨ ਤੇ ਰੱਖੀ ਉਹਦਾ ਕੁਝ ਰਸ ਬਣ ਜਾਂਦਾ ਹੁੰਦਾ ਹੈ। ਖੱਟਾ, ਮਿੱਠਾ, ਕੌੜਾ, ਤੱਤਾ, ਠੰਡਾ, ਇਹਦਾ ਰਸ ਬਣ ਜਾਂਦਾ ਹੈ, ਪਤਾ ਲੱਗ ਜਾਂਦਾ ਹੈ, ਕੁਝ ਰਸ ਆਉਂਦਾ ਹੈ ਬਾਣੀ ਦਾ। ਇਹ ਨਹੀਂ ਕਿ ਐ ਬੋਲ ਕੇ ਨਹੀਂ ਪੜ੍ਹਨੀ ਚਾਹੀਦੀ, ਚਾਹੀਦੀ, ਸ਼ੁਰੂਆਤ ਹੀ ਇਹ ਆ, ਇਹਦੋਂ ਅੱਗੇ ਵੀ ਹੈ। ਭੁੱਖ ਤਾਂ ਹੀ ਮਿਟਣੀ ਹੈ, ਐਨਰਜੀ ਸਰੀਰ ਨੂੰ ਤਾਂ ਹੀ ਮਿਲਣੀ ਜੇ ਰੋਜ਼ ਭੋਜਨ ਜ਼ਬਾਨ ਤੇ ਰੱਖ ਸਕੋ। ਛੱਡੋ, ਪਾਣੀ ਦੀ ਘੁੱਟ ਮੂੰਹ 'ਚ ਰੱਖ ਛੱਡੋ, ਅੰਦਰ ਲੰਘਾਓ ਨਾ, ਫੁੜਕ ਦਵਾਂਗੇ, ਕੁਝ ਨਹੀਂ ਹੋਏਗਾ। ਉਹਨੂੰ ਅੰਦਰ ਜੀਵਨ 'ਚ ਉਤਾਰਨਾ ਹੈ। ਔਰ ਗੋਲੀ ਦਵਾਈ ਅਸੀਂ ਅੱਜ ਤੱਕ, ਉਹ ਤਾਂ ਬੱਚਾ ਸੀ ਤੇ ਅਸੀਂ ਬਜ਼ੁਰਗੀ ਦੇ ਆਲਮ 'ਚ ਆ ਗਏ, ਅੱਜ ਤੱਕ ਜ਼ਬਾਨ ਤੇ ਹੀ ਰੱਖਿਆ ਹੈ, ਜ਼ਬਾਨ ਤੋਂ ਅੱਗੇ ਜੀਵਨ 'ਚ ਨਹੀਂ ਉਤਾਰਿਆ, ਤਾਂ ਹੀ ਦੁੱਖ ਨਹੀਂ ਗਏ, ਤਾਂ ਹੀ ਸੁੱਖ ਨਹੀਂ ਮਿਲਿਆ, ਤਾਂ ਹੀ ਪ੍ਰਭੂ ਨਹੀਂ ਮਿਲਿਆ, ਤਾਂ ਹੀ ਸੁਰਤ ਅੱਜ ਤੱਕ ਵੀ ਟੁੱਟੀ ਹੋਈ ਹੈ। ਜੇ ਕਿਤੇ ਜੀਵਨ ਵਿੱਚ ਅੰਦਰ ਉਤਰਦੇ ਨਾ, ਆਪਣੇ ਆਪ ਦੇ ਮੁਨਸਫ ਆਪ ਬਣਦੇ, ਆਪ ਨਿਆਂਕਾਰੀ ਬਣਦੇ, ਮੈਂ ਤੁਹਾਨੂੰ ਕਹਾਂਗਾ ਮੇਰੀ ਬੜੀ ਸੁਰਤ ਜੁੜੀ, ਮੈਂ ਬੜਾ ਨਾਮ ਜਪਦਾ, ਮੈਨੂੰ ਤਾਂ ਪਤਾ ਹੈ ਨਾ। ਦੂਜੇ ਨੂੰ ਨਾ ਦੱਸਣ ਜਾਈਏ, ਆਪਣੇ ਆਪ ਦਾ ਨਿਆਂ ਆਪ ਕਰੀਏ। ਨਾ ਕਿਸੇ ਦੂਜੇ ਨੇ ਆ ਕੇ ਜੋੜਨੀ ਜੇ, ਨਾ ਉਹਨੇ ਕੋਈ ਸਾਨੂੰ ਦੇਣਾ ਜੇ, ਸਿਰਫ ਆਪਣਾ ਜਪਿਆ।